ਗੈਸ ਤਾਂ ਉਹੀ ਗੱਲ ਤਾਂ ਉਹੀ ਹੋ ਜਾਂਦੀ ਹੈ।
ਵੈਸੇ ਬਹੁਤ ਵਧੀਆ ਬਣਿਆ, ਮੈਂ ਮੰਮੀ ਨਾਲ ਖਾ ਲਈ ਇੱਕ ਬੁਰਕੀ।
ਦੇਖ ਮੈਂ ਇਹਨੂੰ ਕਿਹਾ ਆਇਆ ਕਰਦਾ ਹੈ।
ਇਹਨਾਂ ਨੂੰ ਜਵਾਕ ਜੰਮਣੇ ਦਾ ਪਤਾ ਏ, ਸਾਂਭਣੇ ਦਾ ਨਹੀਂ ਪਤਾ। ਵੀਡੀਓ ਬਣਾਉਣ ਲੱਗੇ ਆ, ਸਾਰੇ ਆਪਣੀਆਂ ਗੱਲਾਂ 'ਚ ਮਸਤ ਆ, ਜਵਾਕ ਵੱਲ ਦੇਖ ਹੀ ਨਹੀਂ ਰਹੇ। ਜੇ ਇਹਦੀ ਸੱਸ ਨਾ ਕਹਿੰਦੀ, ਉਹਨੇ ਨੀਚੇ ਗਿਰ ਜਾਣਾ ਸੀ। ਬੇਅਕਲਾਂ ਨੇ ਪਾਇਆ ਵੀ ਕੰਡੇ ਤੇ ਵਿਆ। ਡੱਡ ਦੇਖੋ ਕਿਵੇਂ ਦੰਦ ਕੱਢ ਰਹੀ ਆ। ਇਹਦੇ 'ਚ ਕੀ ਗੱਲ ਆ ਦੰਦ ਕੱਢਣ ਵਾਲੀ? ਡੱਡ ਦੇ ਵੀ ਜਵਾਕ ਹੋਣ ਵਾਲਾ ਏ, ਸਾਂਭ ਲੂਗੀ? ਜਠਾਣੀ ਦਾ ਤਾਂ ਸਾਂਭ ਨਹੀਂ ਹੁੰਦਾ, ਆਪਣਾ ਕਿੱਥੋਂ ਸਾਂਭ ਲੂਗੀ ਇਹ?
ਲੱਗੇ ਹੋਏ ਆ ਜੀ ਇਹ, ਵਿੱਚ ਪਾਲਕ ਆ, ਵਿੱਚ ਇਹ ਧਨੀਆ। ਸੋਚਦੇ ਹੋਵੋਗੇ ਵੀ ਇਹਨਾਂ ਨੇ ਕਰਨਾ ਕੀ ਹੈ। ਇਹ ਜੀ ਸਾਗ ਦੀ ਤਿਆਰੀ ਚੱਲ ਰਹੀ ਹੈ, ਆਜੋ ਜਿਹਨੇ ਜਿਹਨੇ ਖਾਣਾ।
ਲੋਕ ਤਾਂ ਫੁੱਦੂ ਆ ਨਾ, ਜਿਹੜਾ ਉਹਨਾਂ ਨੂੰ ਪਤਾ ਨਹੀਂ ਇਹ ਕਰਨ ਕੀ ਲੱਗਿਆ, ਕੀ ਆ ਇਹ, ਜਿਹੜਾ ਸੋਚਦੇ ਹੋਣੇ। ਸਾਰਿਆਂ ਨੂੰ ਦੇਖ ਕੇ ਪਤਾ ਵੀ ਲੱਗ ਗਿਆ ਹੋਣਾ ਕਿ ਇਹ ਬੇਟਾਈਮਾ ਸਾਗ ਬਣਾਉਣ ਲੱਗੇ ਆ। ਕੋਈ ਵੀ ਸਬਜ਼ੀ ਦਾ ਟਾਈਮ ਹੁੰਦਾ, ਜਿਹੜੇ ਮੌਸਮ 'ਚ ਲੱਗਦੀ ਆ ਉਸੇ 'ਚ ਬਣਾਉਣੀ ਚਾਹੀਦੀ ਆ। ਇਹ ਪਤਾ ਨਹੀਂ ਕਿਹੜੇ ਟਾਈਮ ਦਾ ਸਾਗ ਬਣਾਈ ਜਾਂਦੇ ਆ, ਪਹਿਲੇ ਆਹੀ ਦੇਖੇ ਆ। ਫੇਰ ਕਹਿੰਦੀ ਜਿਹਨੇ ਜਿਹਨੇ ਖਾਣਾ ਆ ਜਾਓ, ਤੁਹਾਡਾ ਬੇਟਾਈਮਾ ਸਾਗ ਕੌਣ ਖਾਊਗਾ?
ਮੈਂ ਬੰਦ ਗੋਭੀ ਛਿੱਲਦੀ ਦੀ ਵਿੱਚ ਵਿੱਚ ਇੱਧਰ ਆ ਗਈ। ਅਲਾ ਇਹਨੂੰ ਇੱਕ ਕੰਮ ਨੂੰ ਲਪੇੜੇ ਚੜਾ ਦਈਏ, ਬਾਕੀ ਦਾ ਹਾਂ, ਬਾਕੀ ਹੋ ਹੀ ਜਾਊਗਾ ਦੀ ਨਾਲ।
ਉਹ ਸੀ ਤੂੰ ਹਾਂ ਪਹਿਲਾਂ।
ਇੱਧਰ ਤੂੰ ਤਾਂ ਆ ਗਈ, ਵੀਡੀਓ ਬਣਦੀ ਸੀ, ਸਾਗ ਬਾਰੇ ਜਾਣਕਾਰੀ ਵੀ ਤਾਂ ਦੇਣੀ ਸੀ, ਜਿਹੜੀ ਨਾਲ ਬੈਠੀ ਆ ਉਹਨੂੰ ਪਤਾ ਨਹੀਂ। ਫਿਰ ਚੜਾ ਲਾ ਇੱਕ ਕੰਮ ਨੂੰ ਨਵੇੜੇ, ਮਸਾਂ ਤਾਂ ਤੂੰ ਕੰਮ ਕਰਨ ਲੱਗੀ ਆ, ਵੀਡੀਓ ਦੇ ਚੱਕਰ 'ਚ ਦੋਨਾਂ ਪਾਸੇ ਹੱਥ ਮਾਰੀ ਜਾਂਦੀ ਆ। ਹਾਂ, ਬਾਕੀ ਤਾਂ ਹੋਏ ਜਾਊਗਾ, ਪਹਿਲਾਂ ਵੀ ਤਾਂ ਹੁੰਦਾ ਤੇਰੇ ਬਿਨਾਂ, ਹੁਣ ਵੀ ਹੋਏ ਜਾਊਗਾ।
ਵਾਲ ਮੇਰੇ ਖਿਲਦੇ ਬਹੁਤ ਆ, ਮੈਂ ਤਾਂ ਮਹਿੰਦੀ ਖਾਂਦੇ ਕੰਬੀ ਦੀਆਂ। ਪਤਾ ਕੀ ਗੱਲ ਹੈ?
ਦੋ ਤਾਂ
ਪਤਾ ਉਹ ਆਂਟੀ ਕਿਆ ਕਰਦੀ? ਆਂਟੀ ਦੀ ਨਾ ਮਹਿੰਦੀਆਂ ਕਰ ਹੁੰਦੀ ਨਾ ਦੋ ਵਿੱਚ ਵਾਲ ਲੈ ਲੈਂਦੀ ਆ। ਮੈਂ ਮੈਨੂੰ ਕਿ ਤੇਰੇ ਮੈਂ ਤੇਰੇ ਨੂੰ ਉੱਤੋਂ ਵਰਤਣਾ ਪੈਣਾ ਭਾਈ।
ਐਵੇਂ ਥੋੜੀ ਕਹਿੰਦੇ ਆ ਸੰਗਤ ਦਾ ਅਸਰ ਹੁੰਦਾ ਨਹੀਂ, ਅਸਰ ਤਾਂ ਹੁੰਦਾ ਏ। ਪਹਿਲਾਂ ਡੱਡ ਦੀ ਸੰਗਤ ਦਾ ਅਸਰ ਜਠਾਣੀ ਤੇ ਹੋਇਆ, ਹੁਣ ਹੌਲੀ ਹੌਲੀ ਸੱਸ ਤੇ ਹੋ ਰਿਹਾ। ਕਹਿੰਦੀ ਮੇਰੇ ਮੀਡੀਆਂ ਕਰ ਦਿਆ ਕਰੋ। ਹੁਣ ਇਹਨੂੰ ਕਿਹੜੀ ਜਵਾਨੀ ਚੜੀ ਆ ਬੁਢਾਪੇ 'ਚ ਆ ਕੇ, ਜਵਾਨੀ 'ਚ ਕੀਤੀਆਂ ਨਹੀਂ ਹੋਣੀਆਂ।
ਅਸੀਂ ਤਾਂ ਨਾ, ਮੈਂ ਤਾਂ ਕਹਿੰਦੀ ਆ ਮੰਮੀ ਕਰਾ, ਮੰਮੀ ਨਹੀਂ ਕਰਾਂਦੀ ਹੈਗੀ।
ਨਹੀਂ ਮੰਮੀ ਕਲਿੱਪ ਲਿਆਉਨੇ ਆ।
ਹੋਰ ਮੈਂ ਤਾਂ ਲੱਭ ਨਹੀਂ ਤੇ ਕਹਿੰਦੀ ਸੀ, ਮੈਂ ਕਿਹਾ ਭਾਈ ਮੇਰੇ ਤਾਂ ਮਿੱਟੀ ਕਰਦੇ ਕਰ ਭਾਈ ਉੱਪਰ।
ਹੋਰ ਕੀ।
ਹਾਂ।
ਪਰ ਮੰਮੀ ਉਹ ਤੁਸੀਂ ਕਹੀ ਜਾਣਾ ਮੇਰਾ ਸਿਰ ਕਸਿਆ ਵਾ, ਇਹ ਵੀ ਸੋਚੋ।
ਨਾ ਫਿਰ ਮੰਮੀ ਸਿਰ ਕੱਸਿਆ ਨਹੀਂ, ਮੰਮੀ ਕਹਿੰਦਾ ਕਿਆ ਜਲੂਸ ਕੱਢਤਾ ਤੇਰਾ, ਮੇਰੀ ਹੈ ਉਮਰੇ।
ਹਾਂ, ਲਿਆਓ ਕਲਿੱਪ ਮੀਡੀਆਂ ਕਰਕੇ, ਮੇਕਅਪ ਕਰਦੇ ਟਾਈਮ ਲਿਪਸਟਿਕ ਬਿੰਦੀ ਲਾ ਕੇ, ਨਾਲੇ ਦਿਖਾਇਓ, ਤੁਹਾਡਾ ਵਲੋਗ ਬਣ ਜੂ। ਆਂਟੀ, ਤੁਹਾਡੀ ਨੂੰਹ ਇਦਾਂ ਕਹਿ ਰਹੀ ਆ, ਮੈਂ ਤਾਂ ਮੰਮੀ ਨੂੰ ਕਿਹਾ ਮੰਮੀ ਕਰਵਾਉਂਦੀ ਨਹੀਂ, ਤੁਸੀਂ ਕੁਝ ਹੋਰੇ ਕਹੀ ਜਾ ਰਹੇ ਹੋ। ਮੈਂ ਕਿਹਾ ਲਵਪ੍ਰੀਤ ਨੂੰ ਮੇਰੇ ਵੀ ਮਿੱਡੀਆਂ ਕਰ ਦਿਆ ਕਰ, ਤੁਹਾਡੇ ਦੋਨਾਂ ਦੇ ਬਿਆਨ ਨਹੀਂ ਮਿਲਦੇ, ਸੁਣ ਤਾਂ ਲਿਆ ਕਰੋ ਪਹਿਲਾਂ ਕੀ ਕਿਹਾ ਉਹਨੇ। ਜਲੂਸ ਨੂੰ ਕੀ ਆ, ਉਹ ਤਾਂ ਪਹਿਲਾਂ ਹੀ ਤੁਹਾਡਾ ਬੋਹ ਨਿਕਲਿਆ ਪਿਆ, ਥੋੜਾ ਜਿਹਾ ਹੋਰ ਨਿਕਲ ਜੂ ਫਿਰ ਕੀ ਹੋ ਜੂ, ਤੁਸੀਂ ਮਿੱਡੀਆਂ ਕਰਕੇ ਦਿਖਾਓ।
ਕਹਿਣਾ ਬੁੜੀ ਖਾਣੀ ਆ, ਮੰਮੀ ਕਹੇ ਬੁੜੀ।
ਡੈਡੀ ਦਾ ਗੁੱਸਾ।
ਮੈਂ ਇੱਕ ਵਾਰ ਕਰਨ ਲੱਗ ਪਈ, ਮੰਮੀ ਨੇ ਜਦੇ ਖੋਲ ਦਿਆ, ਮਿੰਟ ਵੀ ਨਹੀਂ ਲਾਇਆ।
ਦੁਨੀਆ ਨੇ ਕਹਿਣਾ ਆ ਕਿਆ ਕਰੀ ਫਿਰਦੀ ਹੈ।
ਉਹ ਚੱਲ, ਆਪਣਾ ਸੁੱਖ ਦੇਖੋ।
ਡੱਡ, ਤੂੰ ਜਦ ਸਿੱਧੀ ਹੋ ਕੇ ਬੋਲਦੀ ਆ, ਤੇਰੀ ਤਾਂ ਉਦੋਂ ਨਹੀਂ ਕਿਸੇ ਨੂੰ ਸਮਝ ਆਂਦੀ। ਹੁਣ ਤੂੰ ਮੂੰਹ ਟੇਢਾ ਜਿਹਾ ਕਰਕੇ ਬੋਲਣ ਲੱਗੀ ਆ, ਹੁਣ ਕਿਹਨੂੰ ਸਮਝ ਆਊ ਤੇਰੀ? ਤੇਰੇ ਸਹੁਰੇ ਨੇ ਤਾਂ ਕਹਿਣਾ ਹੀ ਆ, ਬੁੜੀ ਠਾਣੀ ਦਾ ਇਹ ਕੁਛ ਕਰਦੇ ਆ, ਉਹਨੂੰ ਤਾਂ ਬਸ ਅਕਲ ਆ, ਬਾਕੀ ਤਾਂ ਸਾਰੇ ਘਰ 'ਚ ਇੱਕੋ ਜਿਹੇ ਹੋ। ਤੂੰ ਇੱਕ ਵਾਰ ਨਹੀਂ, ਪਤਾ ਨਹੀਂ ਕਿੰਨੇ ਵਾਰ ਕੀਤੀਆਂ ਹੋਣੀਆਂ, ਹੋਰ ਵੀ ਬਥੇਰਾ ਕੁਛ ਕੀਤਾ ਹੋਊਗਾ। ਦੁਨੀਆ ਨੇ ਤਾਂ ਕਹਿਣਾ ਹੀ ਆ ਜਦ ਪੁੱਠੇ ਕੰਮ ਕਰਨੇ ਆ।
ਫਿਰ ਆਇਆ ਹੁੰਦਾ ਨਾ, ਬਾਲ ਨਹੀਂ ਲੋਟ ਆਉਂਦੇ, ਸੂਈਆਂ ਮੇਰੇ
ਮੈਂ ਹੋਰ ਤੁਹਾਨੂੰ ਕਿਆ ਕਹਿੰਦੀ, ਤੁਸੀਂ ਆਪਣਾ ਸੁੱਖ ਦੇਖੋ, ਠੀਕ ਹੈ ਨਹੀਂ ਦੀਦੀ?
ਸੂਈਆਂ ਮੇਰੇ ਲੱਗਦੀਆਂ ਭਾਈ, ਸੂਈਆਂ ਮੇਰੇ ਚੁਭਦੀਆਂ ਬਹੁਤ ਆ। ਮੈਂ ਸੂਈਆਂ ਕਦੇ ਲਾਈਆਂ ਨਹੀਂ, ਮੈਨੂੰ ਆਂਦੀ ਕਾਂਟ।
ਕਹਿਣੇ ਵਾਲਾ ਤਾਂ ਬਹੁਤ ਕੁਛ ਕਹੀ ਜਾਂਦਾ।
ਬਹੁਤ ਕੁਛ ਕਹੀ ਜਾਂਦਾ, ਹੋਰ ਕੀ ਕਹਿੰਦੇ
ਕਹਿਣੇ ਵਾਲੇ ਕਹੀ ਜਾਂਦੇ।
ਅਸੀਂ ਆਪਣਾ ਦੇਖਣਾ।
ਹੋਰ।
ਆਂਟੀ, ਜੇ ਤੁਹਾਡੇ ਵਾਲ ਨਹੀਂ ਲੋਟ ਆਂਦੇ, ਸੂਈਆਂ ਲੱਗਦੀਆਂ ਨਹੀਂ, ਫਿਰ ਲੋਕ ਕੀ ਕਰਨ? ਸੋਸ਼ਲ ਮੀਡੀਆ ਤੇ ਆ ਕੇ ਕਿਉਂ ਦੱਸਣ ਲੱਗੇ ਹੋ? ਜੋ ਕਰਨਾ ਕਰੋ, ਡੱਡ ਕਹਿ ਤਾਂ ਰਹੀ ਆ, ਤੁਸੀਂ ਆਪਣਾ ਸੁੱਖ ਦੇਖੋ। ਕਹਿਣੇ ਵਾਲੇ ਨੇ ਤਾਂ ਕਹਿਣਾ ਹੀ ਆ ਜਦੋਂ ਪੁੱਠੇ ਕੰਮ ਕਰਨੇ ਆ, ਹਰਕਤਾਂ ਕਰਕੇ ਦਿਖਾਣੀ ਆ। ਤੁਸੀਂ ਆਪਣਾ ਹੀ ਦੇਖਦੇ ਹੋ, ਤਾਂ ਹੀ ਤਾਂ ਸੁਧਰਦੇ ਨਹੀਂ। ਲੋਕ ਤੁਹਾਨੂੰ ਇੰਨੇ comment ਕਰਦੇ ਆ, ਸਮਝਾਉਂਦੇ ਆ, ਜੇ ਕੋਈ ਚੰਗੀ ਗੱਲ ਕਹਿੰਦਾ ਉਹਦੀ ਮੰਨ ਵੀ ਲਿਆ ਕਰੋ।
ਅਸਰ ਨਾ ਕਰੋ, ਜਿਹੜਾ ਮਾੜਾ ਕਹਿੰਦਾ ਉਹਦਾ ਅਸਰ ਹੀ ਨਾ ਕਰੋ।
ਚੱਲੀ ਚੱਲੋ ਜਿੱਧਰ ਨੂੰ ਚੱਲ ਰਿਹਾ ਗੇਮ।
ਕਹਿ ਲਓ ਜਿਹਨੂੰ ਕਹਿੰਦੇ, ਰੱਜ ਲੈਣ ਦਾ ਢਿੱਡ ਭਰ ਦੋ, ਕਹਿਣੇ ਵਾਲੇ ਦਾ। ਕਹਿ ਕਹਿ ਕੇ ਗੱਲਾਂ ਢਿੱਡ ਭਰ ਲਓ ਭਾਈ।
ਜਦ ਇਹਨਾਂ ਕੋਲ ਕੋਈ ਗੱਲ ਨਹੀਂ ਹੁੰਦੀ, ਦੂਜੇ ਦਿਨ ਆ ਕੇ ਲੋਕਾਂ ਨੂੰ ਕਹਿਣ ਲੱਗ ਜਾਂਦੇ ਆ। ਪਹਿਲਾਂ ਡੱਡ ਕਹਿ ਰਹੀ ਸੀ, ਅੱਜ ਸੱਸ ਕਹਿ ਰਹੀ ਆ। ਮਾੜਾ ਵੀ ਕਿਸੇ ਗੱਲ ਕਰਕੇ ਕਹਿੰਦੇ ਆ, ਜੇ ਕੋਈ ਗੱਲ ਹੁੰਦੀ ਆ। ਪਾਗਲ ਥੋੜੀ ਆ ਜਿਹੜਾ ਤੁਹਾਨੂੰ ਕਹਿੰਦੇ ਆ, ਕਿਸੇ ਹੋਰ ਨੂੰ ਨਹੀਂ। ਤਾਂ ਹੀ ਤਾਂ ਇਹ ਸੁਧਰਦੀ ਨਹੀਂ। ਘਰ 'ਚ ਕੋਈ ਸਮਝਾਉਣੇ ਵਾਲਾ ਨਹੀਂ ਹੈਗਾ, ਉਲਟਾ ਸ਼ਹਿ ਦੇਣੇ ਵਾਲੇ ਆ। ਕਹਿੰਦੀ ਅਸਰ ਨਾ ਕਰੋ, ਜੋ ਕਹਿੰਦਾ ਕਹੀ ਜਾਣ ਦੋ।
ਮੰਗਦੀ ਆ ਵੀ ਖਾ।
ਧੁੱਪ ਤੇ ਗਰਮੀ ਵੀ ਬਹੁਤ ਆ ਨਾ।
ਉਹ ਕਿਆ ਕੁੱਕਰ 'ਚ ਸੀਟੀ ਮਰਾਉਣੀ, ਹੁਣ ਚੁੱਲ੍ਹਾ ਕਿੱਥੇ ਬਾਲੂਗੇ ਆਪਾਂ?
ਕੁੱਕਰ ਤੇ ਬਣਾ ਭਾਈ।
ਬਹੁਤ ਗਰਮੀ ਆ, ਬਹੁਤ ਧੁੱਪ ਆ।
ਅੱਛੀ।
ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ ਹੈਗਾ, ਜਾਂ ਤਾਂ ਇਹਨੂੰ ਸਾਫ਼ ਸੁਥਰਾ ਖਾਣਾ ਬਣਾਉਣਾ ਨਹੀਂ ਆਂਦਾ, ਇਹਦੇ ਘਰਦਿਆਂ ਨੂੰ ਸਾਫ਼ ਸੁਥਰਾ ਖਾਣਾ ਪਸੰਦ ਨਹੀਂ। ਇਹਨੂੰ ਕੋਈ ਨਹੀਂ ਰੋਕਦਾ। ਉੱਪਰੋਂ ਇੰਨੀ ਗਰਮੀ ਪੈ ਰਹੀ ਆ, ਮੂੰਹ ਸਾਫ਼ ਕਰ ਰਹੀ ਆ ਕੋਟਨ ਦੀ ਚੁੰਨੀ ਨਾਲ, ਉਹੀ ਪਸੀਨਾ ਇਹਦੇ ਹੱਥਾਂ ਨੂੰ ਲੱਗ ਗਿਆ ਹੋਊਗਾ, ਫੇਰ ਉੱਦੀ ਕੱਟਣ ਲੱਗ ਗਈ। ਨਾਲੇ ਇੰਨੀ ਗਰਮੀ ਪੈ ਰਹੀ ਹੈ, ਕਹਿ ਵੀ ਰਹੇ ਆ। ਡੱਡ, ਉਸ ਦਿਨ ਤੂੰ ਕਹਿ ਰਹੀ ਸੀ ਜਿਹੜੀ ਚੀਜ਼ ਚੁੱਲ੍ਹੇ ਤੇ ਬਣਦੀ ਉਹ ਚੁੱਲ੍ਹੇ ਤੇ ਬਣਾਉਣੀ ਚਾਹੀਦੀ ਆ, ਫਿਰ ਤੁਸੀਂ ਸਾਗ ਕਿਉਂ ਨਹੀਂ ਬਣਾਇਆ ਚੁੱਲ੍ਹੇ ਤੇ? ਤੈਨੂੰ ਬਸ ਬੋਲਣਾ ਆਂਦਾ ਏ, ਕਰਨਾ ਨਹੀਂ ਆਂਦਾ। ਲੋਕਾਂ ਸਾਹਮਣੇ ਉੱਦੀ ਸਿਆਣੀ ਬਣਦੀ ਰਹਿੰਦੀ।
ਇੱਕ ਬਹੁਤ ਦੇਰ ਦਾ ਕੁਐਸਚਨ ਆਈ ਜਾਂਦਾ ਸੀ, ਕਹਿੰਦੇ ਲਵਪ੍ਰੀਤ ਦੀਦੀ ਪੇਕੇ ਨਹੀਂ ਜਾਂਦੀ ਭਾਈ, ਕਾਹਤੇ ਨਹੀਂ ਜਾਂਦੀ? ਫਿਰ comment 'ਚ ਮੈਂ ਰਿਪਲਾਈ ਕਰਿਆ ਵੀ ਇੱਥੇ ਗਰਮੀ ਬਹੁਤ ਹੈ, ਇਸ ਕਰਕੇ ਨਹੀਂ ਜਾਂਦੀ।
ਗਰਮੀ ਵੀ ਆ, ਨਾਲੇ ਸਫ਼ਰ ਬਹੁਤ।
ਕਹਿੰਦੇ ਪਤਾ ਨਹੀਂ ਕੀ ਕੀ ਬੋਲੀ ਗਿਆ, ਮੈਂ ਤਾਂ
ਨਹੀਂ, ਐ ਆ ਨਾ, ਨਾਲੇ ਸਫ਼ਰ ਆ ਦੂਰ ਦਾ।
ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਵੀ ਦਿਲ ਤੇ ਲਾ ਲੈਂਦੇ ਆ, ਫਿਰ ਰਿਪਲਾਈ ਕਰਨ ਲੱਗ ਜਾਂਦੇ ਆ। ਇਹਨੂੰ ਇਹ ਨਹੀਂ ਪਤਾ ਕਿ ਲੋਕ ਤਾਂ ਸਵਾਦ ਲੈਂਦੇ ਆ, ਜਾਣ ਕੇ ਪੁੱਛਦੇ ਆ ਇਦਾਂ। ਜਦ ਤੈਨੂੰ ਲੋਕ comment ਕਰਕੇ ਸਮਝਾਉਂਦੇ ਆ, ਉਦੋਂ ਤੂੰ ਦੱਸਦੀ ਨਹੀਂ, ਹੁਣ ਲੱਗੀ ਆ ਦੱਸਣ। ਜਦ ਉਹ ਇਗਨੋਰ ਕਰ ਦਿੰਦੀ ਆ, ਇਹ ਵੀ ਕਰ ਦਿੰਦੀ, ਫਿਰ ਕੀ ਲੋੜ ਸੀ ਦੱਸਣ ਦੀ? ਜਦ ਘਰ ਦੀ ਹਰੇਕ ਗੱਲ ਦੱਸਣੀ, ਸੋਸ਼ਲ ਮੀਡੀਆ ਤੇ ਆ ਕੇ ਸਾਰਾ ਕੁਝ ਦਿਖਾਣਾ, ਫਿਰ ਤਾਂ ਲੋਕਾਂ ਨੇ ਪੁੱਛਣਾ ਹੀ ਆ, comment ਕਰਕੇ ਸਵਾਦ ਲੈਣਾ ਹੀ ਆ। ਤੁਸੀਂ ਦਵਾਨੇ ਹੋ, ਫਿਰ ਉਹ ਲੈਂਦੇ ਆ।
ਉੱਥੇ ਨਾ ਲਾਈਟ ਘੱਟ ਵੱਧ ਆਉਂਦੀ, ਕਦੀ ਚਲੇਗੀ ਨਾ ਆਈ, ਚਲੇਗੀ, ਆਹ ਚੀਜ਼ਾਂ ਹੈ।
ਫੇਰ ਇਹਨਾਂ ਨੇ ਇਸ਼ੂ ਪਤਾ ਕੀ ਕਰ ਲੈਣਾ ਵੀ ਇਨਵਰਟਰ ਨਹੀਂ ਹੈਗਾ ਕੋਈ, ਕਿਸੇ ਦਾ ਘਰ ਭਾਈ ਕਿਸੇ ਢੰਗ ਦਾ ਹੁੰਦਾ
ਸਭ ਕੁਝ ਹੈਗਾ, ਸਭ ਕੁਝ।
ਕਿਸੇ ਦੇ ਮਜਬੂਰੀ ਹੁੰਦੀ, ਕਿਸੇ ਦੀ, ਕਿਸੇ ਦੇ ਲੱਗਿਆ ਹੁੰਦਾ, ਕਿਸੇ ਨਹੀਂ ਕੋਈ।
ਹਨਾ, ਕਿਸੇ ਦੀ ਕੋਈ ਹੁੰਦਾ, ਠੀਕ ਨਹੀਂ ਦੀਦੀ?
ਹੋਰ ਕਿਆ।
ਹਰੇਕ ਦੇ ਘਰ ਨਹੀਂ ਹੁੰਦੀ ਹੈਗੀ ਸਾਰੀ।
ਐ ਨਾ ਫਿਰ।
ਨਾਲੇ ਇਦਾਂ ਕਿਸੇ ਨੇ ਕਹਿਣਾ ਵੀ ਨਾ ਹੋਵੇ, ਇਦਾਂ ਦੀ ਗੱਲ ਕਿਸੇ ਦੇ ਦਿਮਾਗ 'ਚ ਵੀ ਨਾ ਹੋਵੇ, ਜਾਣ ਕੇ ਆਪ ਬੋਲ ਕੇ ਬੁਲਵਾਉਂਦੀ ਆ। ਜੇ ਸਾਰਾ ਕੁਝ ਹੈਗਾ ਫਿਰ ਚੱਲ ਜਾ, ਦੱਸਣ ਕਿਉਂ ਲੱਗੀ ਆ ਉੱਥੇ ਲਾਈਟ ਘੱਟ ਵੱਧ ਆਂਦੀ ਆ? ਇਹਨੇ ਤਾਂ ਬਸ ਗਿਆਨ ਵੰਡਣਾ ਸੀ, ਲਾਗੀ ਗਿਆਨ ਵੰਡਣ। ਹੋਰਾਂ ਨੂੰ ਕੀ ਪਤਾ, ਇਹਨੂੰ ਪਤਾ ਕਿ ਲੋਕਾਂ ਦੀ ਕੀ ਮਜਬੂਰੀ ਹੁੰਦੀ ਹੈ, ਕਿਵੇਂ ਦਾ ਘਰ ਹੁੰਦਾ, ਇਹ ਦੱਸੂਗੀ ਹੁਣ।
ਭਾਈ ਭੋਲੂ ਦੀਆਂ ਰੱਖੜੀਆਂ ਅਸੀਂ ਭੇਜਣੀਆਂ, ਇਹ ਨਾ ਕਿਉਂ ਵੀ ਭੋਲੂ ਦੀਆਂ ਰੱਖੜੀਆਂ ਨਹੀਂ ਭੇਜੀਆਂ,
ਸਾਡਾ ਭਾਈ ਭਾਈ ਹੈ ਹੀ ਨਹੀਂ।
ਹਾਂ।
ਠੀਕ ਹੈ? ਪਤਾ ਨਹੀਂ ਕਿਆ ਦਿਮਾਗ ਚ, ਮੈਂ ਤਾਂ ਹੋਈ ਬਸ ਚੱਲੀਆਂ ਨਹੀਂ।
ਜੇ ਭੋਲੂ ਡੋਲੂ ਨੂੰ ਰੱਖੜੀਆਂ ਭੇਜਣੀਆਂ ਭੇਜ ਦੇ, ਕਿਸੇ ਨੇ ਕਿਉਂ ਕਹਿਣਾ ਏ ਤੈਨੂੰ ਕਿ ਤੂੰ ਰੱਖੜੀਆਂ ਨਹੀਂ ਭੇਜੀਆਂ? ਨਾ ਕਿਸੇ ਨੂੰ ਪਤਾ ਏ ਕੌਣ ਆ ਭੋਲੂ। ਡੱਡ ਜਾਣ ਕੇ ਬੋਲਦੀ ਆ, ਫਿਰ comment ਕਰਵਾਉਂਦੀ ਆ, ਕਿਸੇ ਨੂੰ ਕੀ ਪਤਾ ਭੋਲੂ ਕੌਣ ਆ।
ਹੁਣ ਇੱਕ ਕਹਿੰਦੇ ਆ ਭਾਈ ਕੋਲ ਨਹੀਂ ਜਾਂਦੀ, ਸਾਡੇ ਭਾਈ ਜੋ ਨਹੀਂ ਹੈਗੇ, ਸਾਡੀ ਭਰਜਾਈ ਚੱਜ ਦੀ ਨਹੀਂ ਨਾ, ਸਾਡੇ ਭਤੀਜੇ ਚੱਜ ਨਹੀਂ, ਅਸੀਂ ਤਾਂ ਨਹੀਂ ਜਾਂਦੇ ਭਾਈ, ਸਾਫ਼ ਗੱਲ ਕਹਿੰਦੇ ਸਾਨੂੰ।
ਹੂੰ। ਚਲੋ ਬੱਲੇ ਨਵੇੜਤੀ ਭਾਈ, ਸੁਣ ਲਓ ਹੁਣ।
ਬਸ ਬਾਕੀ ਸਾਨੂੰ comment ਕਰਨੇ ਦੀ ਜ਼ਰੂਰਤ ਨਹੀਂ ਭਾਈ, ਹੁਣ ਇੱਕ ਵਾਰ ਦੱਸਤਾ ਸਾਨੂੰ।
ਆ ਨਾ ਕਈ ਵਾਰ ਭਰਜਾਈਆਂ ਵਰਤਦੀਆਂ।
ਇਹ ਗੱਲਾਂ ਸੋਸ਼ਲ ਮੀਡੀਆ ਤੇ ਦੱਸਣ ਵਾਲੀਆਂ ਨੇ? ਜੋ ਤੁਸੀਂ ਦੱਸ ਰਹੇ ਹੋ ਆਪਣੇ ਪਰਿਵਾਰ ਦੀ ਮਿੱਟੀ ਕੁੱਟ ਰਹੇ ਹੋ, ਉਹ ਵੀ ਡੱਡ ਪਿੱਛੇ ਲੱਗ ਕੇ। ਡੱਡ ਤਾਂ ਡੰਗਰ ਆ। ਆਂਟੀ, ਉਹ ਤਾਂ ਸਾਰਿਆਂ ਨੂੰ ਪਤਾ ਏ ਕੌਣ ਚੰਗਾ ਏ ਕੌਣ ਮਾੜਾ ਏ। ਜਿਹੜੇ ਤੁਹਾਨੂੰ ਜਾਣਦੇ ਆ comment ਕਰਕੇ ਦੱਸਦੇ ਹੀ ਆ। ਤੁਸੀਂ ਹੁਣ ਦੱਸ ਰਹੇ ਹੋ, ਉਹਨਾਂ ਨੇ ਪਹਿਲਾਂ ਦੱਸਤਾ ਏ।
ਚਾਹੇ ਅਗਲਾ ਮਾੜਾ ਚਾਹੇ ਚੰਗਾ, ਅਸੀਂ ਨਹੀਂ ਵਰਤਣਾ ਕੱਲ ਗੱਲਾਂ ਬਸ।
ਹਾਂ, ਅਸੀਂ ਨਹੀਂ ਵਰਤਦੇ ਬਸ।
ਚਲੋ ਛੱਡੋ ਹੁਣ।
comment ਕਰਨੇ ਦੀ ਲੋੜ ਨਹੀਂ।
Thank you mummy,
ਹਮ।
ਸਾਡੇ ਮਾਮਾ ਮਾਮੀ ਚੰਗੇ ਆ, ਮੇਰੇ ਮਾਮਾ ਮਾਮੀ ਅਸੀਂ ਕੋਲ ਜਾਏ।
love you mummy.
Thank you.
ਜੇ ਤੁਸੀਂ ਨਹੀਂ ਵਰਤਣਾ ਨਾ ਵਰਤੋ, ਸੋਸ਼ਲ ਮੀਡੀਆ ਤੇ ਆ ਕੇ ਕਿਉਂ ਦੱਸ ਰਹੇ ਹੋ? ਜਿਹੜੇ ਤੁਹਾਨੂੰ ਦੇਖਦੇ ਆ ਤੁਹਾਡੇ ਵਰਗੇ, ਉਹ ਵੀ ਆਪਣੇ ਭਾਈ ਭੈਣ ਛੱਡਣਗੇ ਤੁਹਾਡੇ ਕਰਕੇ। ਆਂਟੀ, ਜੇ ਤੇਰੇ ਮਾਮਾ ਮਾਮੀ ਚੰਗੇ ਆ, ਤੂੰ ਜਾ ਕੇ ਆਈ ਆ, ਫਿਰ ਤੂੰ ਆਪਣੇ ਲਈ ਜਾ ਕੇ ਆਈ ਆ, ਲੋਕਾਂ ਲਈ ਥੋੜੀ ਜਾ ਕੇ ਆਈ ਆ। ਸ਼ੁਕਰ ਆ ਤੇਰੀ ਕਿਸੇ ਨਾਲ ਤਾਂ ਬਣਦੀ ਆ।
ਕਿਆ ਲਗਾ ਮੰਮੀ ਨੂੰ ਠੰਡੀ ਰਿਹਾ ਕਰ। ਹਾਂ।
ਇਹ ਨਹੀਂ ਭਖਣੇ ਦੀ ਗੱਲ ਨਹੀਂ ਹੈਗੀ, ਭਖਦੀ ਨਹੀਂ ਮੈਂ ਹੈਗੀ।
ਕੋਈ ਹਾਂ, ਮਹਾਰਾਜ ਮਹਾਰਾਜ ਸਾਹਿਬ ਦੇਖਦਾ ਗਿਆ।
ਇਹ ਆਇਆ ਹੁੰਦਾ ਨਾ ਦੂਆ, ਇਹ ਐ ਸੋਚੂਗੇ ਵੀ ਇਹ ਕਾਹਤੇ ਬਹੂ ਨੂੰ ਖਰੇ ਜਾਣ ਕੇ ਭੇਜ ਐ
ਹਾਂ।
ਅਸੀਂ ਨੀ ਬਹੂ ਨੂੰ ਜਾਣ ਕੇ ਭੇਜਦੇ।
ਆਂਟੀ, ਭਖੀ ਤਾਂ ਪਈਆਂ ਤੂੰ, ਤਾਂ ਹੀ ਤਾਂ ਇਦਾਂ ਬੋਲਣ ਲੱਗੀਆਂ। ਲੋਕ ਤੁਹਾਨੂੰ comment ਕਰਕੇ ਕਹਿੰਦੇ ਆ ਆਪਣੇ ਭਾਈ ਦਾ ਹਿੱਸਾ ਖਾ ਗਈ। ਡੱਡ ਮਹਾਰਾਜ ਤਾਂ ਦੇਖਦੇ ਹੀ ਆ, ਉਹਨੂੰ ਸਭ ਪਤਾ ਕੌਣ ਚੰਗਾ ਕੌਣ ਮਾੜਾ, ਇੱਥੇ ਹੀ ਨਿਕਲਦਾ ਸਭ। ਆਂਟੀ, ਗੱਲ ਤੂੰ ਆਪਣੀ ਕਰਦੀ ਸੀ, ਕਹਿ ਹੁਣ ਬਹੂ ਬਾਰੇ ਰਹੀ ਆ। ਜਦ ਬਹੂ ਦੀ ਗੱਲ ਚੱਲਦੀ ਸੀ ਉਦੋਂ ਇਹ ਗੱਲ ਕਹਿਣੀ ਸੀ, ਹੁਣ ਕਿਉਂ ਕਹੀ? ਡੱਡ ਇਦਾਂ ਕਿਉਂ ਕਹਿ ਰਹੀਆਂ ਅਸੀਂ ਨਹੀਂ ਬਹੂ ਨੂੰ ਭੇਜਦੇ? ਨਾ ਭੇਜੋ, ਲੋਕਾਂ ਨੇ ਤੁਹਾਡੇ ਤੋਂ ਟਿੰਡੀਆਂ ਲੈਣੀਆਂ, ਜੋ ਮਰਜ਼ੀ ਕਰੋ।
ਜੈਸਮੀਨ ਜਠਾਣੀ ਤਾਂ ਰੁੱਸਦੀ ਆ, ਜੈਸਮੀਨ ਜਠਾਣੀ ਉਹ ਮੂੰਹ ਫੁਲਾਉਂਦੀ ਆ, ਜਾਂਦੀ ਨਹੀਂ ਇਹ, ਆਈ ਨਹੀਂ, ਉਹ ਨਹੀਂ। ਮੈਂ ਕਿਹਾ ਚਾਹੇ ਮਨ ਚ ਕੁਛ ਹੋਵੇ ਵੀ ਨਹੀਂ, ਮੈਂ comment ਪਾ ਪਾ ਕੇ ਕਰ ਦੋ।
ਹਾਂ, ਹੋਰ ਚੱਲ।
ਲੋਕਾਂ ਨੇ ਤਾਂ ਉਦਾਂ ਦੀ comment ਕਰਨੇ ਆ ਜੋ ਉਹਨਾਂ ਨੇ ਦੇਖਣਾ, ਜਿਵੇਂ ਤੂੰ ਆਪਣੀ ਜਠਾਣੀ ਨਾਲ ਰਹਿਨੀ ਆ, ਜਿੱਦਾਂ ਬੋਲਦੀ ਆ। ਇਹ ਡੰਗਰ ਜੀ ਐਕਸ਼ਨ ਫੇਰ ਪੁੱਠੇ ਕਰਦੀ ਆ, ਪੁੱਠੇ ਐਕਸ਼ਨ ਕਰਕੇ ਸਵਾਦ ਆਂਦਾ ਇਹਨੂੰ।
ਕਹਿੰਦੇ ਮਾਲਮ ਤੁਸੀਂ ਆਪ ਲੰਘ ਜਾਂਦੇ ਆ, ਤੁਹਾਡਾ ਪਾਪਾ ਤੇ ਜੱਗੀ ਵੀਰ ਰਹਿ ਜਾਂਦਾ ਹੈ। ਕਹਿੰਦੇ ਚਾਹੇ ਉਹਨਾਂ ਨੂੰ ਕੰਮ ਉਹਨਾਂ ਨੂੰ ਕਿਹਾ ਕਰੋ, ਅਸੀਂ ਕਿੱਦਾਂ ਧੱਕੇ ਨਾਲ ਕਹਿ ਦਈਏ ਭਾਈ।
ਅੱਜ ਇਹਨੂੰ ਕੋਈ ਗੱਲ ਨਹੀਂ ਆਈ, comment ਵਾਲਿਆਂ ਬਾਰੇ ਬੋਲਣ ਲੱਗੀ ਪਈ ਆ। ਪਹਿਲਾਂ ਸਹੁਰੇ ਨਾਲ ਰਿਪਲਾਈ ਕਰਦੀ ਹੁੰਦੀ ਸੀ, ਅੱਜ ਸੱਸ ਤੇ ਜਠਾਣੀ ਨੂੰ ਲੈ ਕੇ ਕਰ ਰਹੀ ਆ। ਐਨੀ ਟੈਨਸ਼ਨ ਇਹਨੇ comment ਕਰਨੇ ਵਾਲਿਆਂ ਦੀ ਲਈ ਪਈ ਆ, ਉਹ ਵੀ ਫੁੱਦੂ ਗੱਲਾਂ ਦੀ। ਜੇ ਚੰਗੀਆਂ ਗੱਲਾਂ ਵੱਲ ਧਿਆਨ ਦੇਵੇ, ਇਹਨੂੰ ਅਕਲ ਆਵੇ।
ਪਾਪਾ ਜੀ ਨੂੰ ਘਰ ਲਿਜਾ ਕੇ ਘਰਾਂ ਜਿੰਦੇ ਲਾਂਦੀ ਤੇ ਡੰਗਰ, ਜੇ ਕੋਈ ਡੰਗਰ ਕੋਲ ਕੋਈ ਜ਼ਿੰਮੇਵਾਰ ਹੈਗਾ?
ਪਾਪਾ ਜੀ ਨੂੰ ਮਿਲ ਜਾਂਦੇ ਆ ਉਹ ਆ ਕੇ।
ਉਹ ਆ ਕੇ ਮਿਲ ਜਾਂਦੇ ਆ। ਹੁਣ ਇਹ ਬਹੂਆਂ ਦਾ ਬੈਠਾਂਗੇ ਚੰਗਾ ਲੱਗਦਾ ਜੀ? ਜਾਊਗਾ ਵੀ, ਦੇ ਕੇ ਵੀ ਜਾਓ, ਦੱਸ।
ਚੱਲ ਕੋਈ ਨਾ।
ਜੇ ਬਹੂਆਂ ਚੱਲੀਆਂ ਏ, ਮੈਂ ਚੱਲ ਰਹਿ ਜੂਗੀ ਤੇ ਬਹੂਆਂ ਕੋਲ ਜਾਂਦੇ ਚੰਗਾ ਲੱਗਦਾ?
ਆਂਟੀ ਤਾਂ ਅੱਜ ਪੂਰੀ ਮਚੀ ਪਈ ਆ, ਕਿਵੇਂ ਲੱਗੀ ਆ ਬੋਲਣ। ਇਹਨਾਂ ਨੇ ਆਪਣੇ ਪਾਪਾ ਜੀ ਨੂੰ ਤਾਂ ਡੰਗਰਾਂ ਵਾਸਤੇ ਰੱਖਿਆ ਵਿਆ ਏ। ਆਂਟੀ, ਲੋਕਾਂ ਨੂੰ ਕਿਉਂ ਕਹਿ ਰਹੀ ਆਂ ਕੋਈ ਜ਼ਿੰਮੇਵਾਰ ਹੈਗਾ? ਰੱਖੇ ਤੁਸੀਂ ਆ ਡੰਗਰ, ਜ਼ਿੰਮੇਵਾਰੀ ਤਾਂ ਤੁਹਾਡੀ ਬਣਦੀ ਆ। ਡੱਡ ਨੇ ਗੱਲ ਪਹਿਲਾਂ ਆਪੇ ਸਟਾਰਟ ਕੀਤੀ, ਹੁਣ ਕਹਿ ਰਹੀ ਆ ਚੱਲ ਕੋਈ ਨਾ। ਆਂਟੀ, ਹੁਣ ਤਾਂ ਕਹਿ ਰਹੀ ਆ ਨੂੰਹਾਂ ਨਾਲ ਜਾਂਦਾ ਚੰਗਾ ਲੱਗਦਾ, ਜਦ ਨੂੰਹਾਂ ਪੋਚਾ ਲਵਾਉਂਦੀਆਂ, ਲੱਤਾਂ ਚਕਵਾਉਂਦੀਆਂ, ਉਦੋਂ ਚੰਗਾ ਲੱਗਦਾ? ਉਦੋਂ ਵੀ ਕਿਹਾ ਕਰ।
ਗੁਆਂਢੀਆਂ ਘਰੋਂ ਮੈਂ ਫੇਰ ਸਬਜ਼ੀ ਅੱਜ ਮੰਗ ਕੇ ਲਿਆਈ। ਆਹ ਦੇਖੋ, ਇਹ ਮੈਂ ਗੁਆਂਢੀਆਂ ਘਰੋਂ ਮੰਗ ਕੇ ਲਈ ਆ। ਆਲੂ ਬਤਾਊਂ।
ਇਹ ਮੰਗਤੀ ਹਰ ਟਾਈਮ ਮੰਗਦੀ ਓ ਰਹਿੰਦੀ ਆ। ਪਹਿਲਾਂ ਬਾਹਰ ਵਾਲਿਆਂ ਨੂੰ ਲੁੱਟ-ਲੁੱਟ ਖਾ ਗਈ, ਹੁਣ ਗਵਾਂਢੀਆਂ ਤੋਂ ਮੰਗਣਾ ਸ਼ੁਰੂ ਕਰਤਾ। ਤੇਰੇ ਤੋਂ ਸਬਜ਼ੀ ਵੀ ਨਹੀਂ ਬਣਦੀ, ਘਰ 'ਚ ਬਸ ਤੁਸੀਂ ਤਿੰਨ ਜਣੇ ਹੋ, ਤਿੰਨ ਜਣਿਆਂ ਦੀ ਵੀ ਨਹੀਂ ਬਣਦੀ ਤੇਰੇ ਤੋਂ, ਵੀਡੀਓ ਜਿੰਨੀ ਮਰਜ਼ੀ ਬਣਾ ਲਓ।
ਕਿਵੇਂ?
ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਉਂਦੀ ਨੀ।
ਮੰਗ ਲਿਆਵਾਂਗੇ। ਐਂ ਜੇ ਆ।
ਮੰਗ ਲਿਆਉਂਦੀ ਤੂੰ, ਰੋਟੀ ਦਾਲ ਤਾਂ ਮੰਗ ਲਿਆਈ ਨਾ, ਉਹ ਵੀ ਮੰਗ ਲਿਆਉਂਦੀ।
ਆਹੋ।
ਅੰਕਲ ਹੁਣ ਇਹਦੇ ਤੋਂ ਚਿੱਟੇ ਦੰਦ ਗੁਲਾਬੀ ਬੁੱਲ੍ਹ ਭਾਲੀ ਜਾਂਦਾ। ਹੁਣ ਤਾਂ ਇਹਦੀ ਇੰਨੀ ਉਮਰ ਹੋ ਗਈ, ਪੀਲੇ ਦੰਦ ਕਾਲੇ ਬੁੱਲ੍ਹਾਂ ਨਾਲ ਹੀ ਕੰਮ ਚਲਾਉਣਾ ਪੈਣਾ। ਕੱਲੀ ਸਬਜ਼ੀ ਨਹੀਂ ਮੰਗ ਕੇ ਲੈ ਕੇ ਆਈ, ਤੈਨੂੰ ਪਤਾ ਤਾਂ ਹੈਗਾ ਸਾਰਾ ਕੁਝ ਮੰਗ ਕੇ ਘਰ ਬਣਾਇਆ। ਮੰਗਣ 'ਚ ਤਾਂ ਇੱਕ ਨੰਬਰ ਤੇ ਆਂਦੀ ਆ, ਨੰਬਰ 1 ਆ।
ਮੈਂ ਤਾਂ ਨੱਪਿਆ ਵੀ ਨਹੀਂ ਪਖੰਡ ਦੇ।
ਇਹਨੂੰ ਕਾਰਡ ਲਵਾ ਕੇ ਜਿੱਦਾਂ ਮਰਜ਼ੀ ਦੀਆਂ ਹਰਕਤਾਂ ਕਰਵਾ ਲਓ, ਉਦਾਂ ਹੀ ਕਰਨ ਲੱਗ ਜੂ। ਅਮਲੀਆਂ ਵਾਂਗੂ ਚੀਕਾਂ ਮਾਰਨ ਲੱਗਿਆ ਵਿਆ, ਲੱਗ ਵੀ ਅਮਲੀ ਓ ਰਿਹਾ। ਹੁਣ ਤਾਂ ਬਾਹਲਾ ਮਾੜਾ ਟਾਈਮ ਆ ਗਿਆ, ਇਹ ਮੰਗਤਿਆਂ ਨੂੰ ਚੀਫ ਗੈਸਟ ਬੁਲਾਉਣਾ ਪੈ ਰਿਹਾ। ਬੁਰਾ ਹਾਲ ਹੋ ਗਿਆ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ। ਜਿਹਨੇ ਇਹਨੂੰ ਬੁਲਾਇਆ, ਇਹ ਕੀ ਸੋਚ ਕੇ ਬੁਲਾਇਆ? ਕੀ ਆ ਇਹਦੇ 'ਚ ਇਹੋ ਜਿਹਾ ਜਿਹੜਾ ਤੁਸੀਂ ਇਹਨੂੰ ਬੁਲਾ ਲਿਆ ਚੀਫ ਗੈਸਟ? ਪਹਿਲਾਂ ਨਾਈਆਂ ਨੂੰ ਬੁਲਾ ਰਹੇ ਸੀ, ਹੁਣ ਮੰਗਤਿਆਂ ਨੂੰ ਬੁਲਾਉਣ ਲੱਗ ਗਏ। ਇਹ ਤਾਂ ਸਭ ਤੋਂ ਵੱਡੀ ਮੰਗਤੀ ਆ, ਇੱਕ ਵਾਰ ਨਹੀਂ ਮਨ੍ਹਾ ਕੀਤਾ ਹੈਗਾ ਕਿ ਰਹਿਣ ਦੋ, ਦੋਨਾਂ ਤੋਂ ਨਾਲ ਦੀ ਨਾਲ ਫੜ ਲਏ। ਫੜ ਦੇਖੋ ਕਿੰਨੀ ਛੇਤੀ ਛੇਤੀ ਰਹੀ ਆ।
ਸਾਰਿਆਂ ਦਾ ਬਹੁਤ ਬਹੁਤ ਪਿਆਰ ਦੇਣ ਲਈ ਮੈਨੂੰ, ਸਾਰਿਆਂ ਦਾ ਫੋਲੋ ਕਰਨ ਲਈ thank you, thank you. ਤੁਸੀਂ ਸਾਰੇ ਆਏ ਤੇ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ, ਮੈਨੂੰ ਏਦਾਂ ਹੀ ਪਿਆਰ ਦਿੰਦੇ ਰਹੋ, ਮੈਨੂੰ share ਕਰੀ ਜਾਇਓ, Like ਕਰੀ ਜਾਇਓ। Thank you, ਤੁਸੀਂ ਟਾਈਮ।
ਜੇ ਤੈਨੂੰ ਕਿਸੇ ਨੇ ਚੀਫ ਗੈਸਟ ਬੁਲਾਇਆ ਸੀ, ਘਰੋਂ ਕੁਝ ਵਧੀਆ ਲਿਖ ਕੇ ਲੈ ਜਾਂਦੀ, ਉੱਥੇ ਬੋਲ ਦਿੰਦੀ। ਇਹ ਅਨਪੜ੍ਹ ਨੇ ਦੇਖੋ ਕੀ ਬੋਲਿਆ, ਮੈਨੂੰ ਪਿਆਰ ਕਰਿਓ, Like share ਕਰੀ ਜਾਇਓ। ਇਹ ਅਨਪੜ੍ਹ ਨੂੰ ਤੁਸੀਂ ਚੀਫ ਗੈਸਟ ਸੱਦਿਆ, ਜਿਹਨੂੰ ਆਪ ਨੂੰ ਕੁਝ ਆਂਦਾ ਨਹੀਂ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।